ਹੈ ਜੀ। ਆਹ ਮੈਚ ਤੋਂ ਬਾਅਦ ਪੈਂਹਠ ਦਾ ਜਿਹੜਾ ਸੈਮੀ ਮੈਚ ਖੇਡਿਆ ਜਾਣਾ, ਠੱਠੀ ਭਾਈ ਤੇ ਦਿਆਲਪੁਰਾ ਮਿਰਜ਼ਾ। ਜਿੱਥੋਂ ਮੈਚ ਰਹਿੰਦਾ ਵੀਰੇ, ਉੱਥੋਂ ਮੈਚ ਜਿਹੜਾ ਸ਼ੁਰੂ ਹੋਣਾ, ਠੱਠੀ ਭਾਈ ਤੇ ਦਿਆਲਪੁਰਾ ਮਿਰਜ਼ਾ। ਆਹ ਮੈਚ ਤੋਂ ਬਾਅਦ ਜਿਹੜੀਆਂ ਟੀਮਾਂ ਉਹ ਗਰਾਊਂਡ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ। ਲੋ ਪਹਿਲੀ ਰੇਡ ਨੌਜਵਾਨ ਕਹਿੰਦੇ ਦਬੜੀ ਖਾਨੇ ਵੱਲੋਂ ਪਾਉਣ ਦੇ ਲਈ ਵਧਿਆ ਹੋਇਆ, ਸੁੱਖੀ ਲੱਗਿਆ ਹੋਇਆ ਗੁਰੂ ਸਰੀਆ, ਜੋਤੀ ਪੁੱਜਿਆ ਹੋਇਆ ਭੈਣੀ ਵਾਲਾ, ਵੀ ਇੱਕ ਜੱਫਾ ਗਿਆਰਾਂ ਸੌ ਦਾ ਹੋਣਾ ਗੁਰੂ ਸਰੀਏ ਸੁੱਖੀ ਦਾ। ਪਰ ਆਹ ਨੌਜਵਾਨ ਕਹਿੰਦੇ ਰਾਮਪੁਰੇ ਵਾਲਾ ਅਮਰੀਕ ਤਪੇ ਦੇ ਮੇਲੇ ਦਾ ਫੋੜ ਦਾ ਜੇਤੂ ਤੇ ਭੋਡੀਪੁਰੇ ਦੇ ਵਿੱਚੋਂ ਮੋਟਰਸਾਈਕਲ ਜਿੱਤਿਆ ਤੇ ਬਾਂਦਰ ਡੋਰ ਦੇ ਵਿੱਚੋਂ ਕਹਿੰਦੇ ਉਹ ਬਸ਼ੇਰਾ ਜਿੱਤਿਆ, ਜਿਹੜਾ ਜਾਫੀ ਜੱਫਾ ਨਹੀਂ ਲਾ ਸਕਿਆ। ਵੀ ਨੰਬਰ ਜੱਸੀ ਨੌਜਵਾਨ ਬਾਦੀਆਂ ਵਾਲਾ ਆਪਦੀ ਟੀਮ ਦੇ ਖਾਤੇ ਜੋੜ ਗਿਆ। ਕੋਟ ਭਾਈ ਪਿੰਡ ਆ ਨੌਜਵਾਨ ਖਿਡਾਰੀ ਦਾ, ਜਾਫੀ ਚਾਰ ਨੇ, ਇੱਕ ਕੰਨੀ ਤੇ ਬਾਜੇ ਖਾਨੇ ਵਾਲਾ ਸੰਦੀਪ ਲੱਗਿਆ ਹੋਇਆ, ਆਹ ਬਾਜੇ ਖਾਨੇ ਵਾਲਾ ਤੇ ਕੋਟ ਭਾਈ ਵਾਲਾ, ਬਾਜੇ ਖਾਨੇ ਵਾਲਾ ਤੇ ਕੋਟ ਭਾਈ ਵਾਲਾ, ਵੀ ਨੰਬਰ ਕੋਟ ਭਾਈ ਵਾਲਾ ਆਪਦੀ ਟੀਮ ਦੇ ਖਾਤੇ ਜੋੜ ਗਿਆ। ਅਸ਼ਰਫ ਬਾਈ ਰੇਡ ਪਾਉਣ ਦੇ ਲਈ ਲੱਖਾ ਆ ਗਿਆ ਬਾਜੇ ਖਾਨੇ ਵਾਲਾ, ਚੱਕ ਮੈਕ ਤੇ ਕਰਦੇ ਗੱਲ ਨੌਜਵਾਨ ਦੀ। ਲਓ ਬਾਜੇ ਖਾਨੇ ਵਾਲੇ ਲੱਖੇ ਦੀ ਪਈ ਹੋਈ ਰੇਡ, ਜਾਫੀ ਚਾਰ, ਗੁਰੂ ਸਰੀਆ ਸੁੱਖੀ ਹੈ, ਨਾਲ ਅੰਗਰੇਜ਼ ਆ ਤੇ ਨਾਲ ਕਹਿੰਦੇ ਅਮਰੀਕਾ ਆ। ਕਹਿੰਦੇ ਗੁਰੂ ਸਰੀਆ ਸੁੱਖੀ ਜੇ ਜੱਫਾ ਲੱਗ ਗਿਆ ਗਿਆਰਾਂ ਸੌ ਦਿੱਤਾ ਜਾਣਾ ਭੈਣੀ ਵਾਲੇ ਜੋਤੀ ਵੱਲੋਂ, ਭੈਣੀ ਵਾਲੇ ਜੋਤੀ ਵੱਲੋਂ ਗਿਆਰਾਂ ਸੌ ਦਿੱਤਾ ਜਾਣਾ। ਰੇਡ ਪਾਉਣ ਦੇ ਲਈ ਅਸ਼ਰਫ ਕਾਕਾ ਆ ਗਿਆ।
ਲੋ ਕਾਕਾ ਨਾਇਨ ਕਬੱਡੀ ਪਾ ਰਿਹਾ, ਇਧਰ ਨਿੱਕਾ ਧਾਲੀਵਾਲ ਨਾਲ ਜੱਗਾ ਔਜਲਾ ਤੇ ਧੀਰਾ ਬਰਾੜ ਘੈਂਟ ਸਾਡਾ ਪੁਰਾਣਾ ਕਬੱਡੀ ਪਲੇਅਰ, ਜਿਹੜਾ ਇੱਕੀ ਸੌ ਦੀ ਨਗਦ ਰਾਸ਼ੀ ਨਾਲ ਸਨਮਾਨ ਹੋਵੇਗਾ। ਲੋ ਕਾਕੇ ਦੀ ਕਬੱਡੀ ਪਰ ਬਾਜੇ ਖੰਨੇ ਦਾ ਨੌਜਵਾਨ ਸੰਦੀਪ ਮੇਰੇ ਵੀਰੋ ਰੱਖਦਾ ਧੌਣ ਤੇ ਹੱਥ ਤੇ ਅੰਕ ਨੌਜਵਾਨ ਧਾਵੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਬਾਣੀਆਂ ਨਾਲ ਜੱਸੀ ਫੇਰ ਤਿਆਰ ਬਰ ਤਿਆਰ ਹੈ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਤੇ ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਫਿਰ ਕੱਲ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਯਾਰੋ ਗੱਲ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਯਾਰੋ
ਗੱਲ ਨਾ ਬਣੇ। ਦਿਆਲਪੁਰਾ ਮਿਰਜ਼ਾ ਤੇ ਠੱਠੀ ਭਾਈ ਇਹ ਸੈਮੀ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਆਹ ਮੈਚ ਤੋਂ ਬਾਅਦ ਜਿਹੜਾ ਮੈਚ ਖੇਡਿਆ ਜਾਣਾ, ਪਈ ਹੋਈ ਰੇਡ ਲੈ ਵੀ ਗਿਆਰਾਂ ਸੌ ਦਿੱਤਾ ਜਾਣਾ। ਭੈਣੀ ਵਾਲਾ ਜੋਤੀ ਕਹਿੰਦਾ ਜੇ ਜੱਫਾ ਲਾਊ ਸੁੱਖੀ ਗਿਆਰਾਂ ਸੌ, ਗਿਆਰਾਂ ਸੌ, ਜੱਸੀ ਤੇ ਸੁੱਖੀ, ਸੁੱਖੀ ਤੇ ਜੱਸੀ, ਜੱਸੀ ਤੇ ਸੁੱਖੀ, ਪਰ ਬਾਦੀਆਂ ਵਾਲਾ ਜੱਸੀ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ। ਆ ਜਿਹੜੇ ਮੁਕਤਸਰ ਸਾਹਿਬ ਦੇ ਕਹਿੰਦੇ ਕੋਟ ਭਾਈ ਪਿੰਡ ਵਾਲਾ ਮੇਰੇ ਵੀਰਿਓ, ਜਿਹੜੇ ਪਿੰਡ ਦੇ ਕਹਿੰਦੇ ਮੋਨੂ ਹੁਰਾਂ ਦੇ ਚਰਚੇ ਹੋਏ ਆ, ਸੋਨੂ ਹੁਰਾਂ ਦੀਆਂ ਗੱਲਾਂ ਹੋਈਆਂ, ਉਹ ਕੋਟ ਭਾਈ ਵਾਲਾ ਹਰਜੀਤ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬੋਲ ਅਸ਼ਰਫ ਦਿਆਲਪੁਰੇ ਦੇ ਹੋਣਗੇ।
ਸਪਰੇ ਸਾਡੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਮੋਹ ਸਪਰੇ ਅਰਸ਼ ਅਰਸ਼ੇ ਜ਼ਰੂਰ ਮੇਰੇ ਵੀਰ ਮੋਹ ਸਪਰੇ ਗਰਾਊਂਡ ਦੇ ਵਿੱਚ ਪਹੁੰਚਣੀ ਕਰਦੇ ਮੇਰੇ ਭਰਾ। ਲੋ ਕੋਟ ਭਾਈ ਦਾ ਹਰਜੀਤ ਨਾਇਨ ਫੇਰ ਤਿਆਰ ਬਰ ਤਿਆਰ ਅਗਲੀ ਕਬੱਡੀ ਪਾਉਂਦੇ ਨੇ ਮੇਰੇ ਵੀਰ।
ਰੇਡ ਕੋਟ ਭਾਈ ਵਾਲਾ ਹਰਜੀਤ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁਰੀਮਾਨ ਯੂਕੇ ਤੇ ਅਰਸ਼ ਇਟਲੀ, ਇਹਨਾਂ ਭਰਾਵਾਂ ਦੇ ਵੱਲੋਂ ਕਬੱਡੀ ਪੈਂਹਠ ਕਿਲੋ ਦਾ ਪਹਿਲਾ ਤੇ ਦੂਜਾ ਪ੍ਰਾਈਜ਼ ਜਿਹੜਾ ਵੀਹ ਹਜ਼ਾਰ ਮੇਰੇ ਵੀਰੋ ਦਿੱਤਾ ਜਾਣਾਗਾ। ਪਹਿਲਾ ਤੇ ਦੂਜਾ ਪ੍ਰਾਈਜ਼ ਇਹਨਾਂ ਭਰਾਵਾਂ ਦੇ ਵੱਲੋਂ ਦਿੱਤਾ ਜਾਣਾ ਕਬੱਡੀ ਪੈਂਹਠ ਕਿਲੋ ਦਾ, ਗੁਰੀਮਾਨ ਯੂਕੇ ਤੇ ਅਰਸ਼ ਇਟਲੀ। ਪਰ ਕਹਿੰਦੇ ਨੌਜਵਾਨ ਗੱਭਰੂ ਕੋਟ ਭਾਈ ਵਾਲਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ।
ਆਪਣੀ ਟੀਮ ਦੇ ਲਈ ਜੋੜਦਾ ਹੋਇਆ ਬਾਜੇ ਖਾਨੇ ਵਾਲਾ ਲੱਖਾ ਨਾਇਨ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਆ ਗਿਆ ਮੇਰੇ ਵੀਰੋ ਹਰਜੀਤ ਸਿੰਘ ਵਾ ਬਰਾੜ ਦੀ ਖੇਡ ਦਾ ਵਾਰਸ਼ ਹੈ। ਇੱਕ ਕੰਨੀ ਤੇ ਨਾਇਨ ਅਮਰੀਕ ਰਾਮਪੁਰੇ ਦਾ ਨਾਲ ਅੰਗਰੇਜ਼ ਆ, ਬੜੀ ਨਵੀਂ ਟੀਮ ਕਹਿੰਦੇ ਰਾਮਪੁਰੇ ਪਿੰਡ ਦੀ ਪੁੱਜੀ ਹੋਈ ਆ। ਇਹ ਸੋਨੀ ਲੱਕੀ ਹੁਣਾਂ ਦੀ ਡਿਮਾਂਡ ਸੀ ਵੀ ਰਾਮਪੁਰਾ ਖੇਡੇ। ਇਹ ਨਾਇਨ ਅਮਰੀਕ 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 ਰਾਮਪੁਰੇ ਦਾ ਤੇ ਲੱਖਾਂ ਬਾਜੇ ਖਾਨੇ ਵਾਲਾ ਮੇਰੇ ਵੀਰੋ। ਪਰ ਆਹ ਕਿ ਨਾਇਨ ਰਾਮਪੁਰੇ ਵਾਲਾ ਅਮਰੀਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਰਾਮਪੁਰੇ ਵਾਲਾ ਆਪਦੀ ਟੀਮ ਦੇ ਖਾਤੇ ਜੋੜ ਗਿਆ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਖਾਤੇ ਜੋੜ ਗਿਆ। ਸੇਖੇ ਵਾਲਾ ਕਾਕਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਇੱਕ ਕੰਨੀ ਤੇ ਜੁੰਡੀ ਦਾ ਯਾਰ ਲੱਗਿਆ ਹੋਇਆ ਸੇਖੇ ਵਾਲਿਆ, ਪਰ ਆਹ ਨੌਜਵਾਨ ਦਬੜੀ ਖਾਨੇ ਵਾਲਾ ਲੱਖਾ ਖੇਡ ਆਇਆ ਵਿਦੇਸ਼ਾਂ ਦੀ ਧਰਤੀ ਦੇ ਵਿੱਚ। ਉਹ ਜਿਹੜਾ ਜਾਫੀ ਹੁਣ ਹੋਇਆ ਮੂਹਰੇ ਲਾਉਣ ਜਾਂਦਾ ਲੱਖਾ ਤੇ ਸੇਖੇ ਵਾਲਾ, ਲੱਖਾ ਤੇ ਕਾਕਾ। ਉਹ ਨੌਜਵਾਨ ਕਹਿੰਦੇ ਕਾਕਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ ਵੀ ਨੰਬਰ ਰਾਮਪੁਰੇ ਦੇ ਖਾਤੇ ਜੁੜ ਗਿਆ। ਸਾਡੀ ਬੇਨਤੀ ਹੈ ਜੀ ਠੱਠੀ ਭਾਈ ਤੇ ਦਿਆਲਪੁਰਾ ਮਿਰਜ਼ਾ ਕਬੱਡੀ ਪੈਂਹਠ ਦੇ ਸੈਮੀ ਦੀਆਂ ਟੀਮਾਂ ਇਹ ਵੀ ਵੇਟਿੰਗ ਬਾਕਸ ਦੇ ਵਿੱਚ ਆ ਜਾਣ। ਟੀਮਾਂ ਨੂੰ ਸਾਡੀ ਬੇਨਤੀ ਹੈ ਜੀ ਇਹ ਵੀ ਟੀਮਾਂ ਜਿਹੜੀਆਂ ਵੇਟਿੰਗ ਬਾਕਸ ਦੇ ਵਿੱਚ ਆ ਜਾਣ। ਸਾਰੀ ਸੰਗਤ ਦਾ ਫਿਰ ਤੋਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ, ਸਾਰੇ ਦਾਨੀ ਸੱਜਣਾ ਦਾ, ਐਨ ਆਰ ਆਈ ਵੀਰਾਂ ਦਾ, ਜਿਹੜੇ ਭਰਾਵਾਂ ਨੇ ਜਿੰਨਾ ਵੀ ਦਾਨ ਇਸ ਟੂਰਨਾਮੈਂਟ ਲਈ ਦਿੱਤਾਗਾ, ਸਾਰਾ ਭਰਾਵਾਂ ਦਾ ਸਤਿਕਾਰ। ਇਹ ਵੀ ਅਸ਼ਰਫ ਬਾਈ ਜੱਸੀ ਆ ਗਿਆ ਬਾਦੀਆਂ ਵਾਲਾ।
ਲਓ ਜੱਸੀ ਨਾਇਨ ਬਾਣੀਆਂ ਵਾਲਾ ਫੇਰ ਅਗਲੀ ਕਬੱਡੀ ਪਾ ਰਿਹਾ। ਉਧਰ ਗੁਰਸੇਵਕ ਸਿੰਘ ਜੀ ਸੋਨੀ ਸਰਪੰਚ ਉਚੇਚੇ ਤੌਰ ਤੇ ਕਹਿੰਦੇ ਭਰਮੀ ਹਾਜ਼ਰੀ ਆ, ਨਾਲ ਜਗਸੀਰ ਸਿੰਘ ਜੀ ਸਾਡੇ ਜੱਗਾ ਮਾਨ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਵੱਡੀਆਂ ਸ਼ਖਸੀਅਤਾਂ ਪੁੱਜੀਆਂ ਹੋਈਆਂ। ਲਓ ਐਂ ਨਾਇਨ ਬਾਣੀਆਂ ਵਾਲਾ ਜੱਸੀ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਹਰਜੀਤ ਨਾਇਨ ਗਿੱਦੜ ਬਹਿ ਦੇ ਇਲਾਕੇ ਦਾ ਕਹਿੰਦੇ ਕੋਟ ਭਾਈ ਪਿੰਡ ਵਾਲਾ ਤਿਆਰ ਬਰ ਤਿਆਰ ਹੈ। ਇੱਕ ਕੰਨੀ ਤੇ ਦਬੜੀ ਖਾਨੇ ਦਾ ਲੱਖਾ ਲੱਗਿਆ, ਦੂਜੀ ਕੰਨੀ ਤੇ ਨਾਇਨ ਬਾਜੇ ਖਾਨੇ ਵਾਲਾ ਸੰਦੀਪ। ਲੋ ਨੰਗਲ ਅੰਬੀਆਂ ਵਾਲੇ ਦੀਆਂ ਯਾਦਾਂ ਨੇ, ਪਰ ਨਾਇਨ ਬਾਜੇ ਵਾਲਾ ਸੰਦੀਪ ਤੇ ਦੂਜੇ ਬੰਨੇ ਕੋਟ ਭਾਈ ਵਾਲਾ ਹਰਜੀਤ ਢਾਹੇ ਕਿਤੇ ਬਹਿੰਦਾ ਲੱਗਦਾ ਜਾਨਦਾਰ ਜਾਂ ਜੱਫਾ ਖੇਡਦੀ ਗਰਾਊਂਡ ਦੇ ਵਿੱਚ। ਦਿਆਲਪੁਰੇ ਮਿਰਜੇ ਦਾ ਮੈਦਾਨ, ਅੱਜ ਉੱਚ ਕੋਟੀ ਦੇ ਪਲੇਅਰ ਖੇਡ ਰਹੇ ਤੇ ਅੰਕ ਨਾਇਨ ਬਾਜੇ ਵਾਲਾ ਸੰਦੀਪ ਆਪਣੀ ਟੀਮ ਲਈ ਜੋੜ ਗਏ।
ਆਪਦੀ ਟੀਮ ਦੇ ਖਾਤੇ ਜੋੜ ਗਿਆ। ਦਿਆਲਪੁਰੇ ਵਾਲਿਓ ਕੀ ਹਾਲ ਚਾਲ ਆ? ਹੁਣ ਠੰਡੇ ਜਿਹੜਾ ਹੁਣ ਪਟਾਕੇ ਪੈਣੇ ਆ, ਮੈਚ ਚੋਟੀ ਦੇ ਖੇਡੇ ਜਾ ਰਹੇ ਆ। ਲੋ ਰੇਡ ਕਿਹੜੇ ਗੱਭਰੂ ਨੇ ਖੇਡ ਦੇ ਮੈਦਾਨ ਵਿੱਚ ਪਾਉਣੀ ਹੈ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ ਵੀ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਲੋਕੀ ਵਹਿੰਦੇ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਬਾਦੀਆਂ ਵਾਲੇ ਨੇ ਫੇਰ ਉਹ ਕਰ ਲਿਆ ਤਿਆਰੀ ਮੇਰੇ ਮਿੱਤਰੋ। ਜਾਫੀ ਚਾਰ ਨੇ, ਇੱਕ ਕੰਨੀ ਤੇ ਮੁਕਤਸਰੀਆ ਲੱਗਿਆ ਹੋਇਆ ਤਿੰਨ ਬਠਿੰਡੇ ਵਾਲੇ ਆ, ਉਹ ਚਾਰ ਨੇ ਰਾਮਪੁਰੇ ਪਿੰਡ ਦੀ ਟੀਮ ਖੇਡਦੀ ਆ ਤੇ ਬਾਦੀਆਂ ਵਾਲੇ ਨੇ ਧਾਵਾ ਬੋਲ ਦਿੱਤਾ। ਹੁਣ ਚਾਰਾਂ ਦੇ ਵਿੱਚੋਂ ਇੱਕ ਜਾਂ ਅੰਗਰੇਜ਼ ਜਾਂ ਅਮਰੀਕ, ਇਹ ਗੱਲ ਸਮੇਂ ਦੀ ਹੋਣੀ ਆ, ਪਰ ਕਲਿਆਣਾ ਵਾਲਾ ਨਹੀਂ ਮੰਨਦਾ ਵੀ ਨੰਬਰ ਲੈ ਵੀ ਹੁਣ ਨੰਬਰ ਕਿਹਦਾ, ਨੰਬਰ ਕਿਹਦਾ ਛੱਤੇ ਹੁਣ ਉਂਗਲ ਖੜੀ ਕਰਦੇ ਵੀ ਨੰਬਰ ਕਿਹੜੇ ਪਾਸੇ ਆ ਉਹ ਦੱਸ ਦੇ। ਨੰਬਰ ਰੇਡਰ ਦਾ ਵੀ ਨੰਬਰ ਜਿਹੜਾ ਉਹ ਜੱਸੀ ਦੇ ਖਾਤੇ ਜੁੜ ਗਿਆ। ਲੈ ਵੀ ਰੇਡ ਕਿਹੜੇ ਗੱਭਰੂ ਨੇ ਪਾਉਣੇ ਆ।
ਲਵਲੀ
ਰੀਪਲੇ ਆ ਜੀ।
ਲਵਲੀ ਇੱਕ ਮਿੰਟ। ਘੈਂਟ ਸਾਡਾ ਦਿਆਲਪੁਰੇ ਵਾਲਾ ਪੁਰਾਣਾ ਕਬੱਡੀ ਪਲੇਅਰ ਜਿਹਦਾ ਸਨਮਾਨ ਜੱਗਾ ਔਜਲਾ, ਨਿੱਕਾ ਧਾਲੀਵਾਲ, ਸੁਖਮਨ, ਧੀਰਾ ਤੇ ਜੈਵੀ, ਇਹਨਾਂ ਵੀਰਾਂ ਵੱਲੋਂ ਇਕਵੰਜਾ ਸੌ ਇਕਵੰਜਾ ਸੌ ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾਣਾ। ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਲਓ ਨਾਇਨ ਕਾਕਾ ਸੇਖੇ ਵਾਲਾ ਕਬੱਡੀ ਪਾ ਰਿਹਾ, ਦਬੜੀ ਖਾਨੇ ਲੱਖੇ ਨੇ ਕੋਸ਼ਿਸ਼ ਕੀਤੀ ਹੈ ਤੇ ਅੰਕ ਨਾਇਨ ਸੇਖੇ ਵਾਲਾ ਕਾਕਾ ਆਪਣੀ ਟੀਮ ਲਈ ਜੋੜ ਗਿਆ। ਲਵਲੀ ਬਾਈ ਲੱਖਾ ਆ ਗਿਆ।
ਰੇਡ ਪਾਉਣ ਲਈ ਲੱਖਾ ਆ ਗਿਆ। ਜਿਹੜਾ ਹੋਲਡ ਵਾਲਾ ਨੰਬਰ ਆ ਉਹ ਸਾਡੇ ਦੇਵ ਬਾਈ ਨੂੰ ਬੇਨਤੀ ਹੈ ਜੀ ਉਹ ਚੈੱਕ ਕਰ ਲੈਣ ਹੋਲਡ ਵਾਲਾ ਨੰਬਰ।
ਦੇਵ ਜੀ ਜਲਦੀ ਕਲੀਅਰ ਕਰਾ ਦਿਓ।
ਲੋ ਕਹਿੰਦੇ ਰੇਡ ਪਾਉਣ ਦੇ ਲਈ ਬਾਜੇ ਖਾਨੇ ਵਾਲਾ ਵਧਿਆ ਹੋਇਆ ਹਰਜੀਤ ਬਰਾੜ ਦਾ ਪਿੰਡ ਮੇਰੇ ਵੀਰੋ ਬਾਜਾ ਖਾਨਾ। ਲੋ ਬਾਜੇ ਖਾਨੇ ਵਾਲਾ ਲੱਖਾ ਰੇਡ ਪਾ ਰਿਹਾ, ਜਾਫੀ ਚਾਰ ਔਰ ਚਾਰਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਗੱਭਰੂ ਕਰੂ ਕਮਾਲ। ਆਓ ਨੌਜਵਾਨ ਕਹਿੰਦੇ ਖੇਡ ਦੇ ਮੈਦਾਨ ਵਿੱਚ ਗੁਰੂ ਸਰੀਆ ਸੁਖੀ ਤੇ ਬਾਜੇ ਖਾਨੇ ਵਾਲਾ ਲੱਖਾ, ਲੱਖਾ ਤੇ ਗੁਰੂ ਸਰੀਆ, ਬਾਜਾ ਖਾਨਾ ਤੇ ਗੁਰੂ ਸਰ, ਸੁਖੀ ਤੇ ਲੱਖਾ। ਉਹ ਟੱਕਰ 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 ਜੱਫਾ ਜੱਫਾ ਗਿਆਰਾਂ ਸੌ ਦਿੱਤਾ ਜਾਣਾ ਕਹਿੰਦੇ ਭੈਣੀ ਵਾਲੇ ਜੋਤੀ ਵੱਲੋਂ ਆ ਜੱਫੇ ਦਾ ਮੇਰੇ ਵੀਰਿਓ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਖਾਤੇ ਜੁੜ ਗਿਆ। ਲੈ ਵੀ ਅਸ਼ਰਫ ਬਾਈ ਹਰਜੀਤ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ ਕੌਣ ਪਾਊਗਾ ਕਬੱਡੀ, ਝੁਕ ਝੁਕ ਕੇ ਪਾ ਬਾਜੇ ਖਾਨੇ ਵਾਲਾ ਸੰਦੀਪ ਦਿਆਲਪੁਰੇ ਵਾਲਿਓ ਹੋ ਗਿਆ ਚਿੱਤ ਖੁਸ਼। ਜਿਉਂਦੇ ਬਸਦੇ ਰਹੋ, ਜਿਉਂਦੇ ਬਸਦੇ ਰਹੋ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਖਾਤੇ ਜੁੜ ਗਿਆ। ਲੈ ਵੀ ਅਸ਼ਰਫ ਬਾਈ ਜੱਸੀ ਫੇਰ ਆ ਗਿਆ ਬਾਦੀਆਂ ਵਾਲਾ।
ਲੋ ਬਾਂਦੀਆਂ ਵਾਲਾ ਨੌਜਵਾਨ ਜੱਸੀ ਫੇਰ ਮੇਰੇ ਵੀਰ ਅਗਲੀ ਕਬੱਡੀ ਪਾ ਰਿਹਾ ਹੈ। ਦਿਆਲਪੁਰ ਮਿਰਜ਼ਾ ਤੇ ਠੱਠੀ ਭਾਈ ਦੀਆਂ ਟੀਮਾਂ ਦੇ ਪਲੇਅਰ ਪੈਂਹਠ ਕਿਲੋ ਭਾਰ ਦੇ ਲਈ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ। ਦਿਆਲਪੁਰ ਮਿਰਜ਼ਾ ਤੇ ਠੱਠੀ ਭਾਈ ਦੀਆਂ ਟੀਮਾਂ ਦੇ ਪਲੇਅਰ ਅਗਲੇ ਮੈਚਾਂ ਦੇ ਲਈ ਤਿਆਰ ਰਹਿਣਗੇ। ਬਾਰੀਆਂ ਵਾਲੀ ਜੱਸੀ ਦੀ ਪਾਈ ਹੋਈ ਕਬੱਡੀ ਆ। ਜਾਫੀ ਚਾਰ, ਰੰਪਰੇ ਦਾ ਅਮਰੀਕ ਨਾਲ ਅੰਗਰੇਜ਼, ਦੋਨੋਂ ਬੜਾਂ ਦੀ ਵੀਰਾਂ ਦੀ ਜੋੜੀ ਕਹਿੰਦੇ ਬੜੀ ਮਸ਼ਹੂਰ ਮੇਰੇ ਵੀਰੋ। ਵਜਨੀ ਕਬੱਡੀ ਦੇ ਵਿੱਚ ਲਾਈਆਂ ਨੇ ਰਾਮਪੁਰੇ ਵਾਲਾ ਅਮਰੀਕ, ਬਾਰੀਆਂ ਵਾਲੀ ਜੱਸੀ ਦੀ ਭਰੀ ਹੋਈ ਖੁੱਚ, ਭੋਡੀਪੁਰੀਏ ਨੇ ਮੇਰੀਆਂ ਦੋ ਅੱਖਾਂ ਤੇ ਫੈਸਲਾ ਵਕਤ ਦਾ ਹੋਵੇਗਾ। ਸਮੇਂ ਦੀ ਸੀਮਤ ਕਬੱਡੀ ਖੇਡੀ ਜਾ ਰਹੀ ਹੈ ਅੱਜ ਦਿਆਲਪੁਰੇ ਮਿਰਜ਼ੇ ਪਿੰਡ ਦੇ ਵਿੱਚ ਤੇ ਪਰ ਅੰਕ ਰਾਮਪੁਰੇ ਵਾਲਾ ਅਮਰੀਕ ਜੋੜ ਗਿਆ।
ਨੰਬਰ ਜਿਹੜਾ ਉਹ ਜਾਫੀਆਂ ਦੇ ਖਾਤੇ ਜੁੜ ਗਿਆ। ਰੇਡ ਪਾਉਣ ਲਈ ਸੇਖੇ ਵਾਲਾ ਫੇਰ ਵੱਧ ਗਿਆ ਕਾਕਾ। ਕਾਕਾ ਜੇ ਸੰਦੀਪ ਨਾਲ ਟੱਕਰ ਹੋ ਗਈ ਤੇ ਗੱਲ ਬਣ ਜਾਣੀ ਹੈ, ਜੇ ਬਾਜੇ ਖਾਨੇ ਵਾਲੇ ਨਾਲ ਟੱਕਰ ਹੋ ਗਈ ਤੇ ਗੱਲ ਬਣ ਜਾਣੀ ਹੈ, ਜੇ ਬਾਜੇ ਖਾਨੇ ਵਾਲੇ ਨਾਲ ਟੱਕਰ ਹੋ ਗਈ ਤੇ ਗੱਲ ਬਣ ਜਾਣੀ ਹੈ। ਪਰ ਦਬੜੀ ਖਾਨੇ ਵਾਲਾ ਕਹਿੰਦਾ ਮੈਨੂੰ ਹੀ ਛੱਡੋ, ਪਰ ਸੇਖੇ ਵਾਲਾ ਕਾਕਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਿਆ। ਵੀ ਨੰਬਰ ਜਿਹੜਾ ਉਹ ਮੇਰੇ ਮਿੱਤਰੋ ਰੇਡਰ ਦੇ ਖਾਤੇ ਜੁੜ ਗਿਆ। ਸਾਡਾ ਹੈਰੀ ਤੂਲ ਯੂਕੇ ਤੇ ਨਾਲ ਮੇਜਰ ਯੂਕੇ ਮੇਰੇ ਵੀਰੋ, ਉਹ ਭਰਾ ਵੀ ਮੇਲੇ ਦੀਆਂ ਮੁਬਾਰਕਾਂ ਪੁੱਜਦੀਆਂ ਕਰਦੇ ਨੇ। ਕਹਿੰਦੇ ਯਾਰੀ ਫੱਟੇ 'ਚ ਗੱਡੇ ਕਿੱਲ ਵਰਗੀ ਹੈ ਹੈਰੀ ਤੂਰ ਯੂਕੇ ਦੀ, ਤੇ ਨਾਲ ਕਹਿੰਦੇ ਮੇਜਰ ਯੂਕੇ ਦੇ ਚਰਚੇ ਹੁੰਦੇ ਆ। ਉਹ ਭਰਾ ਵੀ ਮੁਬਾਰਕਾਂ ਪੁੱਜਦੀਆਂ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਆ। ਲਓ ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ, ਇੱਕ ਪਾਸੇ ਦਬੜੀ ਖਾਨਾ ਔਰ ਇੱਕ ਪਾਸੇ ਕਹਿੰਦੇ ਰਾਮਪੁਰਾ ਪਿੰਡ ਹੈ, ਇੱਕ ਪਾਸੇ ਮੁੰਡੇ ਫਰੀਦਕੋਟੀਏ ਆ ਤੇ ਇੱਕ ਪਾਸੇ ਕਹਿੰਦੇ ਬਠਿੰਡੇ ਵਾਲੇ ਆ, ਤੇ ਧਰਤੀ ਕਹਿੰਦੇ ਦਿਆਲਪੁਰੇ ਮਿਰਜੇ ਪਿੰਡ ਦੀ ਹੈ। ਸਰਬ ਸਾਂਝਾ ਟੂਰਨਾਮੈਂਟ ਖੇਡਿਆ ਜਾ ਰਿਹਾ। ਲੋ ਰੇਡ ਕਿਹੜੇ ਗੱਭਰੂ ਨੇ ਪਾਉਣੀ ਆ? ਹੋਲਡ ਵਾਲਾ ਨੰਬਰ ਕਿਹੜੇ ਪਾਸੇ ਆ ਮਲਕੀਤ ਬਾਈ? ਉਹ ਦਬੜੀ ਦਬੜੀ ਖਾਨੇ ਰੈਫਰੀ, ਉਹ ਜਿਹੜਾ ਰੈਫਰੀ ਡਿਸੀਜਨ ਸੀਗਾ ਉਹ ਨੰਬਰ ਜਿਹੜਾ ਦਬੜੀ ਖਾਨੇ ਦਾ ਦਿੱਤਾ ਗਿਆ ਵੀਰੇ। ਠੱਠੀ ਭਾਈ ਵਾਲੇ ਮੁੰਡੇ ਆ ਗਏ ਜੀ, ਠੱਠੀ ਭਾਈ ਵਾਲੇ ਮੁੰਡੇ। ਕਬੱਡੀ ਪੈਂਹਠ ਦੇ ਸੈਮੀ ਦੀ ਟੀਮ ਠੱਠੀ ਭਾਈ, ਬੱਬੂ ਵਰਗੇ ਮੁੰਡੇ ਆ ਗਏ ਔਰ ਦਿਆਲਪੁਰੇ ਮਿਰਜੇ ਵਾਲੇ ਮੁੰਡੇ ਵੀ ਆ ਗਏ ਆ। ਬਹੁਤ ਬਹੁਤ ਧੰਨਵਾਦ ਆ। ਆਹ ਮੈਚ ਤੋਂ ਬਾਅਦ ਮੈਚ ਖੇਡਿਆ ਜਾਣਾ। ਇਹ ਵੀ ਟੀਮਾਂ ਜਿਹੜੀਆਂ ਬਾਰਵਾਂ ਰਹਿਣਗੀਆਂ। ਜੰਡਸਰ ਬੀਲਾ ਤੇ ਦਿਆਲਪੁਰਾ ਮਿਰਜ਼ਾ, ਇਹ ਦੂਜਾ ਸੈਮੀ ਹੋਣਾ ਕਬੱਡੀ ਪੈਂਹਠ ਦਾ। ਇਹ ਵੀ ਟੀਮਾਂ ਜਿਹੜੀਆਂ ਬਾਰਵਾਂ ਰਹਿਣਗੀਆਂ ਜੀ, ਜੰਡਸਰ ਬੀਲਾ ਤੇ ਦਿਆਲਪੁਰਾ ਮਿਰਜ਼ਾ। ਬਾਜੇ ਖਾਨੇ ਵਾਲਾ ਸੰਦੀਪ, kabaddi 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 kabaddi, ਪਰ ਰਾਮਪੁਰੇ ਵਾਲਾ ਲੱਗਿਆ ਟੁੱਟ ਕੇ, ਨੰਬਰ ਦਬੜੀ ਖਾਨੇ ਦੀ ਟੀਮ ਦੇ ਖਾਤੇ ਜੁੜ ਗਿਆ। ਮੈਚ ਚੋਟੀ ਦਾ ਖੇਡਿਆ ਜਾ ਰਿਹਾ, ਕਦੇ ਉਧਰ ਜੱਫਾ ਕਦੇ ਉਧਰ ਜੱਫਾ ਲੱਗ ਜਾਂਦਾ, ਕਦੇ ਰੇਡਰ ਭੱਜ ਜਾਂਦਾ। ਇਹ ਹੁਣ ਗੱਲ ਸਮੇਂ ਦੀ ਹੋਣੀ ਹੈ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ। ਸੇਖੇ ਵਾਲੇ ਕਾਕੇ ਨੇ ਕਬੱਡੀ ਪਾ ਦਿੱਤੀ ਆ। ਆ ਕਦੇ ਪਿਆਰ ਵੀ ਬੜਾ, ਉਹ ਯਾਰਾਂ 'ਚ ਖੜਕ ਪਈ, ਯਾਰਾਂ 'ਚ ਖੜਕ ਪਈ, ਪਰ ਨੰਬਰ ਕਹਿੰਦੇ ਨੌਜਵਾਨ ਸੇਖੇ ਵਾਲਾ ਆਪਦੀ ਟੀਮ ਦੇ ਖਾਤੇ ਤਕੜੇ ਨੰਬਰ ਦੇ ਵਾਧੇ ਕਰ ਗਿਆ। ਚੱਲਦਾ ਮੈਚ ਸਮਾਪਤ। ਲੈ ਵੀ ਮਲਕੀਤ ਬਾਈ, ਚੱਲਦੇ ਮੈਚ ਦੇ ਵਿੱਚੋਂ ਰਾਮਪੁਰਾ ਪਿੰਡ ਜਿਹੜੀ ਜੇਤੂ ਆ ਇਹ।